ਹਾਂਜੀ ਪਿਆਰੇ ਵਿਦਿਆਰਥੀਓ, ਅਗਲਾ ਆਪਣਾ ਜਿਹੜਾ ਨਕਸ਼ਾ ਹੈਗਾ ਉਹ ਹੈ ਇਤਿਹਾਸ ਭਾਗ ਨਾਲ ਰਿਲੇਟਡ। ਇਸ ਤੋਂ ਪਹਿਲਾਂ ਆਪਾਂ ਭੂਗੋਲ ਭਾਗ ਨਾਲ ਜਿਹੜੇ ਨਕਸ਼ੇ ਹੈਗੇ ਕੀਤੇ ਹੈਗੇ, ਅਗਰ ਤੁਸੀਂ ਨਹੀਂ ਦੇਖੇ ਤਾਂ ਦੇਖ ਸਕਦੇ ਹੋ ਉਹ ਵੀ। ਹੁਣ ਆਪਾਂ ਜਿਹੜਾ ਤਿੰਨ ਨੰਬਰ ਦਾ ਕੰਮ ਹੈਗਾ ਇਤਿਹਾਸ ਭਾਗ ਦੇ ਵਿੱਚੋਂ, ਪੰਜ ਦੇ ਵਿੱਚੋਂ ਤੁਸੀਂ ਕੋਈ ਤਿੰਨ ਭਰਨੇ ਹੋਣਗੇ, ਉਹ ਵਾਲੇ ਕਾਰਜ ਕਰਾਂਗੇ। ਉਹਦੇ ਵਿੱਚ ਸਭ ਤੋਂ ਪਹਿਲਾਂ ਹੈ ਪ੍ਰੈਜ਼ੀਡੈਂਸੀ, ਜਿਹੜੀ ਅੰਗਰੇਜ਼ਾਂ ਦੀਆਂ ਪ੍ਰੈਜ਼ੀਡੈਂਸੀ ਸੀ ਪ੍ਰਮੁੱਖ, ਜਿਹਦੇ ਵਿੱਚ ਬੰਬਈ ਸੀ, ਮਦਰਾਸ ਤੇ ਕੋਲਕਾਤਾ। ਇਹਨਾਂ ਨੂੰ ਆਪਾਂ ਨਕਸ਼ੇ ਦੇ ਵਿੱਚ ਭਰਾਂਗੇ। ਤਾਂ ਬੰਬਈ ਕਿਹਦੀ ਰਾਜਧਾਨੀ ਹੈ? ਮਹਾਰਾਸ਼ਟਰ ਦੀ। ਇਹਨੂੰ ਅਜੋਕਾ ਦਾ ਨਾਮ ਮੁੰਬਈ ਹੈ, ਤਾਂ ਤੁਸੀਂ ਇਸ ਨੂੰ ਇੱਥੇ ਭਰਨਾ ਹੈ। ਇਹ ਹੈ ਆਪਣੇ ਕੋਲ ਬੰਬਈ, ਠੀਕ ਹੈ। ਦੂਸਰਾ ਵੀ ਇੱਕ ਇਹਦੇ ਵਿੱਚ ਤੁਸੀਂ ਹੋਰ ਕਰ ਸਕਦੇ ਹੋ ਪੁਆਇੰਟ ਐਡ, ਇਹ ਤੇਲ ਉਤਪਾਦਕ ਖੇਤਰ ਵੀ ਹੈ, ਠੀਕ ਹੈ। ਮੰਨ ਲਓ ਜੇ ਤੁਹਾਨੂੰ ਕੋਈ ਆਵੇ ਵੀ ਤੇਲ ਪੈਦਾ ਕਰਨ ਵਾਲਾ ਖੇਤਰ ਜਾਂ ਤੇਲ ਉਤਪਾਦਕ ਖੇਤਰ ਕਿਹੜਾ ਗਾ, ਤਾਂ ਤੁਸੀਂ ਬੰਬਈ ਭਰ ਸਕਦੇ ਹੋ ਉਹਦੇ ਲਈ। ਦੂਸਰਾ ਹੈ ਵੀ ਮਦਰਾਸ, ਠੀਕ ਹੈ। ਮਦਰਾਸ ਦਾ ਅਜੋਕਾ ਜਿਹੜਾ ਨਾਮ ਹੈਗਾ ਇਹ ਹੈ ਵੀ ਚੇਨਈ। ਚੇਨਈ ਕਿਹਦੀ ਰਾਜਧਾਨੀ ਹੈ? ਤਮਿਲਨਾਡੂ ਦੀ। ਇਹ ਵੀ ਆਪਾਂ ਧਿਆਨ ਚ ਰੱਖਣਾ ਹੈਗਾ। ਤਾਂ ਮਦਰਾਸ ਨੂੰ ਤੁਸੀਂ ਭਰੋਗੇ ਇੱਥੇ, ਠੀਕ ਹੈ। ਮਦਰਾਸ ਇਹ ਕੁਐਸਚਨ ਵੀ ਹੈ ਤੁਹਾਡਾ, ਠੀਕ ਹੈ। ਮਦਰਾਸ ਦਾ ਅਜੋਕਾ ਨਾਮ ਕੀ ਹੈ? ਠੀਕ ਹੈ, ਤਾਂ ਆਪਾਂ ਚੇਨਈ ਲਿਖਾਂਗੇ, ਜਾਂ ਇਹ ਚੇਨਈ ਦਾ ਪਹਿਲਾ ਵਾਲਾ ਨਾਮ ਕੀ ਹੈ, ਪੁਰਾਣਾ ਨਾਮ ਕੀ ਹੈ, ਉਹ ਤੁਸੀਂ ਦੱਸੋਗੇ ਮਦਰਾਸ। ਇਹ ਤਮਿਲਨਾਡੂ ਦੀ ਰਾਜਧਾਨੀ ਹੈ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਵੀ ਕੋਲਕਾਤਾ। ਤਾਂ ਕੋਲਕਾਤਾ, ਕਲਕੱਤਾ ਕਿਹਦੀ ਰਾਜਧਾਨੀ ਹੈ? ਪੱਛਮੀ ਬੰਗਾਲ ਦੀ, ਠੀਕ ਹੈ। ਇਹ ਵੀ ਤੁਸੀਂ ਧਿਆਨ 'ਚ ਰੱਖਣਾ ਹੈਗਾ, ਕੋਲਕਾਤਾ ਜਾਂ ਕਲਕੱਤਾ, ਠੀਕ ਹੈ। ਇਹ ਤਿੰਨ ਪ੍ਰਮੁੱਖ ਪ੍ਰੈਜ਼ੀਡੈਂਸੀਆਂ ਸੀ, ਇਹ ਤਿੰਨ ਪ੍ਰੈਜ਼ੀਡੈਂਸੀ ਸੀ ਅੰਗਰੇਜ਼ਾਂ ਦੀਆਂ, ਬੰਬਈ, ਮਦਰਾਸ ਤੇ ਕੋਲਕਾਤਾ, ਠੀਕ। ਇਹਦੇ ਵਿੱਚ ਵੀ ਹਰ ਵਾਰ ਇੱਕ ਜਿਹੜਾ ਪੁਆਇੰਟ ਪੁੱਛਿਆ ਜਾਂਦਾ ਹੈਗਾ। ਬੰਬਈ ਦੇ ਨਾਲ ਆਪਾਂ ਇੱਕ ਹੋਰ ਧਿਆਨ ਚ ਕੀਤਾ ਹੈਗਾ, ਇਹ ਤੁਸੀਂ ਯਾਦ ਰੱਖਣਾ ਹੈਗਾ, ਤੇਲ ਉਤਪਾਦਕ ਖੇਤਰ, ਬੇਸ਼ੱਕ ਇੱਥੇ ਨੀਚੇ ਲਿਖੀ ਲਿਆ ਇਹਨੂੰ, ਤੇਲ ਉਤਪਾਦਕ ਖੇਤਰ। ਅੱਠਵੀਂ ਜਮਾਤ ਦਾ ਇੱਕ ਨਕਸ਼ਾ ਕਾਰਜ ਹੈ, ਇਤਿਹਾਸ ਭਾਗ ਨਾਲ ਰਿਲੇਟਡ ਹੈ, ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ ਪ੍ਰਮੁੱਖ ਸਥਾਨ, ਉਹਨਾਂ ਨੂੰ ਆਪਾਂ ਨਕਸ਼ੇ ਦੇ ਵਿੱਚ ਭਰਨਾ ਜਾਣਾਂਗੇ। ਤੇ ਇਸ ਦੇ ਵਿੱਚੋਂ ਹਰ ਵਾਰ ਇੱਕ ਤੋਂ ਜਿਹੜੇ ਦੋ ਪੁਆਇੰਟ ਤੁਹਾਨੂੰ ਨਕਸ਼ੇ ਵਿੱਚ ਪੁੱਛੇ ਜਾਣਗੇ, ਇਤਿਹਾਸ ਭਾਗ ਨਾਲ ਰਿਲੇਟਡ ਨੇ। ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਭਰਾਂਗੇ ਵੀ ਬੈਰਕਪੁਰ, ਜਿਹੜਾ ਕਿ ਹੈ ਪੱਛਮੀ ਬੰਗਾਲ ਦੇ ਵਿੱਚ। ਇਸ ਤੋਂ ਬਾਅਦ ਲਖਨਊ, ਕਾਨਪੁਰ, ਝਾਂਸੀ, ਇਹ ਵਾਲੇ ਜਿਹੜੇ ਸਥਾਨ ਨੇ ਇਹ ਨੇ ਉੱਤਰ ਪ੍ਰਦੇਸ਼ 'ਚ, ਠੀਕ ਹੈ। ਇਹਨੂੰ ਬੇਸ਼ੱਕ ਇਸੇ ਤਰੀਕੇ ਨਾਲ ਲਿਖ ਲਿਓ ਤਾਂ ਜੇ ਤੁਸੀਂ ਪ੍ਰੈਕਟਿਸ ਕਰੋਗੇ ਤੁਹਾਨੂੰ ਆਸਾਨੀ ਨਾਲ ਯਾਦ ਹੋ ਜਾਣਗੇ। ਦਿੱਲੀ ਤੇ ਇਹ ਵਾਲਾ ਵੀ ਆਪਣੇ ਕੋਲ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਠੀਕ। ਇਹ ਛੇ ਸਥਾਨ ਨੇ ਵੀ, ਇਹਦੇ ਵਿੱਚੋਂ ਹਰ ਵਾਰ ਇੱਕ ਤੋਂ ਦੋ ਜਿਹੜੇ ਪੁੱਛੇ ਜਾਂਦੇ ਨੇ ਪੇਪਰ ਦੇ ਵਿੱਚ, ਦੋ ਹੀ ਆਉਣਗੇ ਤੁਹਾਨੂੰ, ਤੇ ਇਹਨੂੰ ਧਿਆਨ ਦੇ ਨਾਲ ਤੁਸੀਂ ਦੇਖਣਾ ਹੈਗਾ। ਤਾਂ ਬੈਰਕਪੁਰ ਕਿੱਥੇ ਹੈ ਵੀ? ਪੱਛਮੀ ਬੰਗਾਲ ਦੇ ਵਿੱਚ। ਇਹਨੂੰ ਆਪਾਂ ਇੱਥੇ ਲਿਖਾਂਗੇ ਬੈਰਕਪੁਰ, ਇਹ ਉਹ ਸਥਾਨ ਹੈ, ਪਿਆਰੇ ਵਿਦਿਆਰਥੀਓ, ਜਿੱਥੇ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਸ਼ੁਰੂ ਹੋਇਆ ਸੀ ਤੇ ਇੱਥੇ ਇੱਕ ਮੰਗਲ ਪਾਂਡੇ ਨਾਮ ਦਾ ਸੈਨਿਕ ਸੀ, ਜਿਸ ਨੇ ਐਨਫੀਲਡ ਰਾਈਫਲ ਚਲਾਉਣ ਤੋਂ ਮਨਾ ਕਰਤਾ ਸੀ। ਤਾਂ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਵਿੱਚ ਜਿਹੜਾ ਮੰਗਲ ਪਾਂਡੇ ਸੀ, ਉਸ ਨੂੰ ਅਸੀਂ ਪਹਿਲਾ ਸ਼ਹੀਦ ਗਿਣਦੇ ਆਂਗੇ। ਇਹ ਕਈ ਵਾਰੀ ਕੁਐਸਚਨ ਪੁੱਛਿਆ ਜਾਂਦਾ ਹੈਗਾ ਵੀ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦਾ ਪਹਿਲਾ ਸ਼ਹੀਦ ਕੌਣ ਹੈਗਾ? ਤਾਂ ਉਹ ਸੀ ਵੀ ਮੰਗਲ ਪਾਂਡੇ। ਠੀਕ ਹੈ, ਇਹ ਅਕਸਰ ਇੱਕ ਨੰਬਰ ਦਾ ਕੁਐਸਚਨ ਪੁੱਛਿਆ ਜਾਂਦਾ ਪੇਪਰ ਦੇ ਵਿੱਚ ਬਹੁਤ ਵਾਰ। ਤਾਂ ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਵੀ ਲਖਨਊ, ਕਾਨਪੁਰ, ਝਾਂਸੀ, ਇਹ ਨੇ ਉੱਤਰ ਪ੍ਰਦੇਸ਼ ਦੇ ਵਿੱਚ। ਤਾਂ ਆਪਾਂ ਸਭ ਤੋਂ ਪਹਿਲਾਂ ਭਰਾਂਗੇ ਲਖਨਊ, ਇਹਦੇ ਨੀਚੇ ਕਾਨਪੁਰ, ਇੱਥੇ ਆਪਾਂ ਭਰਾਂਗੇ ਝਾਂਸੀ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਵੀ ਦਿੱਲੀ, ਪਿਆਰੇ ਵਿਦਿਆਰਥੀ, ਇਹਦੇ ਨਾਲ ਹੈਗਾ ਉੱਤਰ ਪ੍ਰਦੇਸ਼ ਦੇ ਵਿੱਚ ਹੀ ਮੇਰਠ ਜਾਂ ਮੀਰਤ। ਠੀਕ, ਇਹ ਛੇ ਸਥਾਨ ਨੇ ਜਿਹੜੇ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨਾਲ ਸੰਬੰਧਿਤ ਨੇ ਤੇ ਇਹਨਾਂ ਦੇ ਵਿੱਚੋਂ ਹਰ ਵਾਰ ਇੱਕ ਤੋਂ ਦੋ ਪੁਆਇੰਟ ਮੈਂ ਬਾਰ-ਬਾਰ ਕਹਿ ਰਿਹਾ ਪੁੱਛੇ ਜਾਂਦੇ ਨੇ ਤੇ ਇਸ ਵਾਰ ਵੀ ਪੇਪਰ ਦੇ ਵਿੱਚ ਪੁੱਛੇ ਜਾਣਗੇ। ਤਾਂ ਇਹ ਆਪਣੇ ਕੋਲ ਨਕਸ਼ਾ ਸੀ। ਤਾਂ ਆਪਾਂ ਪਿਆਰੇ ਵਿਦਿਆਰਥੀ ਹੁਣ ਭੂਗੋਲ ਤੇ ਇਤਿਹਾਸ ਭਾਗ ਦੇ ਸਾਰੇ ਜਿਹੜੇ ਨਕਸ਼ੇ ਹੈਗੇ ਉਹ ਬਣਾ ਲਏ ਗਏ। ਤੁਸੀਂ ਇਹਨਾਂ ਦੀ ਪ੍ਰੈਕਟਿਸ ਕਰੋ ਤਾਂ ਜੋ ਆਪਾਂ ਦਸ ਦੇ ਵਿੱਚੋਂ ਦਸ ਅੰਕ ਜਿਹੜੇ ਨਕਸ਼ੇ ਵਾਲੇ ਹੈਗੇ ਉਹ ਪ੍ਰਾਪਤ ਕਰ ਸਕੀਏ। ਬਿਲਕੁਲ ਆਸਾਨ ਆਸਾਨ ਕੰਮ ਹੈ, ਸਿਰਫ ਲੋੜ ਹੈਗੀ ਪ੍ਰੈਕਟਿਸ ਦੀ। ਧੰਨਵਾਦ।